ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਤੇ ਵੱਡੇ ਸਵਾਲ ਚੁੱਕੇ ਜਾ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਸਬ ਡਿਵੀਜ਼ਨ ਤਲਵੰਡੀ ਸਾਬੋ ਦੇ ਪਿੰਡ ਮਲਕਾਣਾ ਵਿਖੇ ਰਾਤ ਦੇ ਸਮੇਂ ਚੋਰਾਂ ਦਾ ਕਹਿਰ ਦੇਖਣ ਨੂੰ ਮਿਲਿਆ। ਚੋਰਾਂ ਨੇ ਤਿੰਨ ਘਰਾਂ ਦੇ ਵਿੱਚ ਚੋਰੀ ਕਰਕੇ ਲੱਖਾਂ ਰੁਪਏ ਦਾ ਸੋਨਾ ਤੇ ਨਕਦੀ ਲੈ ਲਿਆ। ਪਿੰਡ ਵਾਸੀ ਪਰੇਸ਼ਾਨ ਨੇ। ਪਹਿਲਾਂ ਵੀ ਅਜਿਹੀਆਂ ਘਟਨਾਵਾਂ ਵਾਪਰ ਚੁੱਕੀਆਂ ਨੇ। ਜਾਣਕਾਰੀ ਅਨੁਸਾਰ ਪਿੰਡ ਮਲਕਾਣਾ ਵਿਖੇ ਰਾਤ ਦੇ ਸਮੇਂ ਚੋਰਾਂ ਨੇ ਤਿੰਨ ਘਰਾਂ ਨੂੰ ਆਪਣਾ ਨਿਸ਼ਾਨਾ ਬਣਾਇਆ, ਜਿਸ ਦੇ ਵਿੱਚੋਂ ਜਸਵਿੰਦਰ ਸਿੰਘ ਦੇ ਘਰੋਂ ਤਕਰੀਬਨ ਸੋਨੇ ਦੇ ਅਤੇ ਵੀਹ ਹਜ਼ਾਰ ਰੁਪਏ, ਜਿਸ ਦੇ ਵਿੱਚੋਂ ਜਸਵਿੰਦਰ ਸਿੰਘ ਦੇ ਘਰੋਂ ਕਰੀਬਨ ਤੋਲੇ ਸੋਨਾ ਅਤੇ ਵੀਹ ਹਜ਼ਾਰ ਨਕਦੀ ਚੋਰੀ ਹੋ ਗਈ, ਜਦੋਂ ਕਿ ਇੱਕ ਹੋਰ ਘਰ ਦੇ ਵਿੱਚੋਂ ਚੋਰਾਂ ਨੇ ਸੱਤ ਤੋਲੇ ਸੋਨਾ ਅਤੇ ਪੰਜਾਹ ਹਜ਼ਾਰ ਨਕਦੀ ਲੈ ਕੇ ਹੋਰ ਰਫੂ ਚੱਕਰ ਹੋ ਗਏ। ਹੋਰ ਘਰਾਂ ਦੇ ਵਿੱਚ ਵੀ ਚੋਰਾਂ ਨੇ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਪਿੰਡ ਵਾਸੀਆਂ ਨੇ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ ਹੈ। ਦੂਜੇ ਪਾਸੇ ਰਾਮਾ ਮੰਡੀ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਕੀ ਨਾਮ ਹੈ ਬਈ ਤੁਹਾਡਾ?
ਜਸਵਿੰਦਰ ਸਿੰਘ ਹੈ ਜੀ।
ਅੱਛਾ, ਜਿਵੇਂ ਮਲਕਾਣੇ ਪਿੰਡ ਅੱਜ ਦੋ ਘਰਾਂ ਦੀ ਚੋਰੀ ਦਾ ਪਤਾ ਲੱਗਿਆ ਸੀ, ਪਰ ਦੱਸਿਆ ਜਾ ਰਿਹਾ ਤੁਹਾਡੇ ਵੀ ਹੋਈ ਹੈ।
ਹਾਂਜੀ, ਸਾਡੇ ਤਾਂ ਬਹੁਤ ਵੱਡਾ ਡਾਕਾ ਹੀ ਵੱਜ ਗਿਆ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ?
ਸਵਾ ਨੌ ਤੋਲੇ ਸੋਨਾ ਸੀ ਜੀ, ਪੰਦਰਾਂ ਵੀਹ ਹਜ਼ਾਰ ਰੁਪਏ ਨਗਦੀ ਸੀ।
ਹੂੰ। ਨਗਦੀ ਸੀਗਾ।
ਹਾਂਜੀ।
ਕਦੋਂ ਪਤਾ ਲੱਗਿਆ ਤੁਹਾਨੂੰ?
ਸਾਨੂੰ ਤਾਂ ਸੁਬਾਹ ਪਤਾ ਲੱਗਿਆਗਾ ਸਾਢੇ ਸੱਤ ਵਜੇ ਘੱਟੋ ਘੱਟ।
ਸਾਢੇ ਸੱਤ ਵਜੇ।
ਅਸੀਂ ਜਦੋਂ ਗੱਲ ਸੁਣੀ ਵੀ ਪਿੰਡ 'ਚ ਦੋ ਘਰਾਂ ਦੀ ਚੋਰੀ ਹੋ ਗਈ, ਮੈਂ ਆ ਕੇ ਲੇਡੀ ਜੀ ਨੂੰ ਦੱਸਿਆ।
ਹੂੰ। ਹੂੰ।
ਇਹਨਾਂ ਨੇ ਜਦੋਂ ਆ ਕੇ ਮੰਨ ਲਾ ਵੀ ਉਧਰ ਆਪਦਾ ਕੰਮ ਧੰਦਾ ਕਰਕੇ ਬਾਹਰ ਖੋਲ੍ਹਿਆ ਤੇ ਸਾਰਾ ਕੁਛ ਐਂ ਹੀ ਪੱਟਿਆ ਪਿਆ। ਸਾਰਾ ਮੰਨ ਲਾ ਵੀ ਟਰੰਕ ਪੇਟੀ ਸਾਰਾ ਕੁਛ ਪੱਟ ਕੇ ਉਹਦੇ ਵਿੱਚ ਸਿਉਣਾ ਨਗਦੀ ਸਾਰਾ ਕੁਛ ਲੈ ਗਏ। ਦੂਜੀ ਸਾਈਡ ਜਿਹੜਾ ਬੈੱਡਰੂਮ ਹੈ, ਉਹ ਵੀ ਉਹਨਾਂ ਨੇ ਅਲਮਾਰੀ ਨੂੰ ਪੱਟ ਕੇ ਵੇਖਣਾ, ਉਹ ਵੀ ਕੁਛ ਮਿਲਿਆ ਨਹੀਂ, ਉਹਦੇ ਕੱਪੜੇ ਵੀ ਪਏ।
ਹੂੰ। ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਤਾਂ ਜੀ ਚੋਰ ਫੜੇ ਜਾਣ, ਇਹ ਮੰਗ ਹੈ ਸਾਡੀ। ਸਾਡਾ ਨੁਕਸਾਨ ਬਹੁਤ ਵੱਡਾ ਹੋ ਗਿਆ ਜੀ।
ਬਸ ਇੱਥੋਂ ਜਦੋਂ ਬੰਦੇ ਆਏ ਹੈਗੇ, ਤੜਕੇ ਉੱਠਣ ਵੇਲੇ ਪਤਾ ਲੱਗਿਆ।
ਹੂੰ।
ਜਦੋਂ ਮੈਡਮ ਨੇ ਚਾਹ ਧਰੀ ਕਿ ਫਰਿੱਜ 'ਚ ਦੁੱਧ ਹੈ ਨਹੀਂ ਗਾ, ਦੁੱਧ ਵਾਲੀ ਗੜਵੀ ਦੇਖੀ, ਮੈਂ ਕਿਹਾ ਹੋਊਗਾ, ਚੱਲ ਇੱਧਰ ਅੰਦਰ ਕਮਰੇ 'ਚ ਨਾ ਧਰ ਲਿਆ ਹੋਵੇ।
ਹੂੰ।
ਕਮਰੇ 'ਚ ਵੀ ਹੈ ਨਹੀਂ। ਫਿਰ ਫਰਿੱਜ ਖੋਲ੍ਹਿਆ, ਉੱਥੇ ਗਾਂ ਘਿਓ ਵੀ ਹੈ ਨਾ। ਅਤੇ ਫਿਰ ਫਰਿੱਜ ਦੀ ਪੜਤਾਲ ਕੀਤੀ, ਉਹ 'ਚ ਬਰਫ ਵਾਲੇ ਡੋਂਗੇ ਵੀ ਲੈ ਕੇ ਗਏ ਪਤੰਦਰ। ਇੱਥੋਂ ਫਿਰ ਜਦੋਂ ਗਏ, ਇੱਥੋਂ ਗਾਹਾਂ ਕਿਸੇ ਦੇ ਹੋਰ ਘਰੇ ਗਏ, ਉਹ ਇੱਥੋਂ ਥੋੜ੍ਹੀ ਜਿਹੀ ਦੂਰ ਹੈ ਘਰ, ਉਹਨਾਂ ਦੇ ਬਾਹਰ 'ਚ ਜਾ ਕੇ ਡੋਂਗਾ ਪਿਆ, ਡੋਂਗੇ ਦੇ ਵਿੱਚ ਬਰਫ਼ ਵੀ ਪਈ ਉਵੇਂ ਜਿਕਰੀ। ਜਦੋਂ ਅਸੀਂ ਤੜਕੇ ਜਾ ਕੇ ਪੜਤਾਲ ਕਰੀ।
ਅੱਛਾ, ਵੀ ਦੁੱਧ ਵਾਲੀ ਗੜਬੀ ਮੰਨ ਲਓ ਪੀਤੀ ਆ ਜਾਂ ਨਾਲ ਲੈ ਗਏ?
ਦੁੱਧ ਵਾਲੀ ਗੜਵੀ ਉਹ ਪਈ ਹੈ, ਉੱਥੇ ਰੱਖਤੀ ਪੀ ਕੇ ਦੁੱਧ।
ਅੱਛਾ, ਪੀ ਕੇ ਚਲੇ ਗਏ।
ਹਾਂ, ਬੇਝਿਜਕ ਹੋ ਕੇ ਲੱਗੇ ਰਹੇ ਆ ਬੰਦੇ।
ਕੀ ਕੀ ਪ੍ਰਸ਼ਾਸਨ ਨੂੰ ਕਿਸੇ ਨੂੰ ਕੋਈ ਸ- ਦਰਜ ਕਰਵਾਈ ਸ਼ਿਕਾਇਤ, ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਨੂੰ ਹੁਣ ਫੋਨ ਕੀਤਾ ਮੈਂ, ਐਸ ਐਚ ਓ ਸਾਹਿਬ ਨੂੰ, ਮੁਲਾਜ਼ਮ ਆਉਣਗੇ।
ਹੂੰ। ਹਾਂ ਬਈ, ਕੀ ਮਾਮਲਾ, ਕੀ ਕਿੰਨਾ ਕੁ ਨੁਕਸਾਨ ਹੋਇਆ?
ਵੀ ਮਾਮਲਾ ਤਾਂ ਇਹ ਹੈ ਵੀ ਰਾਤ ਨਾ ਚੋਰੀ ਹੋਈ ਹੈ ਜੀ, ਤਕਰੀਬਨ ਢਾਈ ਵਜੇ ਤੋਂ ਲੈ ਕੇ ਤਿੰਨ ਵਜੇ ਦੇ ਵਿੱਚ।
ਹੂੰ।
ਅਤੇ ਇੱਥੋਂ ਚਾਰ ਤੋਂ ਪੰਜ ਬੰਦੇ ਸੀਗੇ ਜੀ ਚੋਰ।
ਹੂੰ।
ਉਹ ਮੰਨ ਲਓ ਇੱਧਰ ਕੰਧ ਰਾਹੀਂ ਟੱਪ ਕੇ ਆਏ ਜੀ। ਪਹਿਲਾਂ ਉਹ ਕਿਸੇ ਦੇ ਹੋਰ ਵੀ ਚੋਰੀ ਕਰਕੇ ਆਏ ਪਿੰਡ 'ਚ ਅਤੇ ਇੱਥੇ ਮੇਰੇ ਘਰ ਚੋਰੀ ਕੀਤੀ ਉਹਨਾਂ ਨੇ।
ਹੂੰ ਹੂੰ।
ਘੱਟੋ ਘੱਟ ਮੰਨ ਲਓ ਵੀ ਸੱਤ ਤੋਂ ਅੱਠ ਤੋਲੇ ਸੋਨਾ ਸੀਗਾ ਜੀ ਅਤੇ ਲਗਭਗ ਪੰਜਾਹ ਹਜ਼ਾਰ ਰੁਪਈਆ ਕੈਸ਼ ਸੀਗਾ ਜੀ, ਅਤੇ ਉਹ ਚੋਰੀ ਕਰਕੇ ਲੈ ਗਏ ਜੀ।
ਅੱਛਾ। ਹੂੰ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਨੂੰ? ਕੋਈ ਲ- ਦਿੱਤਾ, ਕੋਈ ਫੋਨ ਕਰਿਆ ਵਗੈਰਾ?
ਹਾਂਜੀ, ਸਰਪੰਚ ਸਾਹਿਬ ਤੋਂ ਫੋਨ ਕਰਾਇਆ ਸੀ। ਉਹ ਕਹਿੰਦੇ ਵੀ ਮੰਗ ਤਾਂ ਇਹੀ ਕਰਦੇ ਆ ਵੀ ਜਿਵੇਂ ਹੁਣ ਸਾਡੇ ਇੱਥੇ ਚੋਰੀ ਹੋਈ ਹੈ, ਤਾਂ ਕਿ ਕਿਸੇ ਹੋਰ ਨਾਲ ਜੇ ਨਾ ਹੋਵੇ। ਬਸ ਪ੍ਰਸ਼ਾਸਨ ਨੂੰ ਤਾਂ ਇਹੀ ਬੇਨਤੀ ਕਰਦੇ ਆ ਵੀ ਸਖਤੀ ਨਾਲ ਵੀ ਬੰਦਿਆਂ ਨੂੰ ਇਹਨਾਂ ਨੂੰ ਫੜਿਆ ਜਾਵੇ ਅਤੇ ਤਾਂ ਕਿ ਕਿਸੇ ਹੋਰ ਵਾਰਦਾਤ ਨੂੰ ਨਾ ਅੰਜਾਮ ਦੇ ਸਕਣ। ਅਤੇ ਅਸੀਂ ਤਾਂ ਮੰਨ ਲਓ ਵੀ ਜੇ ਨਹੀਂ ਸਾਡੀ ਕੋਈ ਪ੍ਰਸ਼ਾਸਨ ਸੁਣੂਗਾ ਤਾਂ ਅਸੀਂ ਉੱਚ ਪੱਧਰ 'ਤੇ ਜਾ ਕੇ ਮੰਨ ਲਓ ਗੱਲਬਾਤ ਕਰਾਂਗੇ। ਸਾਰਾ ਪਿੰਡ ਮੇਰੇ ਨਾਲ ਹੈ ਜੀ। ਅਸੀਂ ਧਰਨਾ ਵਗੈਰਾ ਲਾਵਾਂਗੇ ਜੇ ਸਾਨੂੰ ਲਾਉਣਾ ਪਿਆ। ਅਸੀਂ ਜਿੰਨਾ ਵੀ ਹੋ ਸਕਿਆ ਆਪਣੇ ਵੱਲੋਂ ਮਦਦ ਕਰਾਂਗੇ ਤਾਂ ਕੋਈ ਵੀ ਬੰਦਾ ਮੰਨ ਲਓ ਅਗਾਂਹ ਤੋਂ ਇਹੋ ਜਿਹੀ ਜ਼ਰੂਰਤ ਨਾ ਕਰੇ।